ਦੇਖੋ, ਅੱਜ ਜਿਹੜਾ ਚੌਦਾਂ ਅਪ੍ਰੈਲ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਨ ਹੈ, ਜਿਨ੍ਹਾਂ ਨੇ ਤਕਰੀਬਨ ਦੋ ਸਾਲ ਦਾ ਸਮਾਂ ਲਾ ਕੇ ਔਰ ਸਾਰੇ ਦੇਸ਼ ਦੇ ਸੰਵਿਧਾਨ ਪੜ੍ਹ ਕੇ ਇਹ ਦੇਸ਼ ਦਾ ਸੰਵਿਧਾਨ ਲਿਖਿਆ।
ਕੇਜਰੀਵਾਲ ਜੀ ਜੇਲ੍ਹ 'ਚ ਨੇ, ਉਹ ਉੱਥੇ ਬੈਠੇ ਵੀ ਲੜਾਈ ਲੜਦੇ ਉਹਨਾਂ ਨੂੰ ਵੀ ਕਲਮ ਦਾ ਪਾਵਰ ਪਤਾ ਆ। ਜਦੋਂ ਦੀ ਸਰਕਾਰ ਬਣੀ ਆ, ਸਾਡੇ ਲੀਡਰ ਨੇ, ਸਾਡੇ ਸੀਐਮ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਦਫ਼ਤਰ ਦੇ ਵਿੱਚ ਸਿਰਫ ਦੋ ਹੀ ਫੋਟੋਆਂ ਰੱਖੀਆਂ ਨੇ, ਇੱਕ ਸਰਦਾਰ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ। ਉਹ ਸੋਚ ਕੇ ਚੱਲੇ ਨੇ।
ਉਹਨਾਂ ਨੇ ਸਾਰੇ ਦੇਸ਼ ਵਾਸੀਆਂ ਨੂੰ ਊਚ ਨੀਚ, ਜਾਤ ਪਾਤ, ਭੇਦਭਾਵ ਨੂੰ ਛੱਡ ਕੇ ਜਿਹੜਾ ਗੁਰੂ ਨਾਨਕ ਮਹਾਰਾਜ ਦਾ ਜੋ ਇਹਦੇ ਉਪਦੇਸ਼ ਆ, ਉਹਦੀ ਮੇਨ ਜਿਹੜੀ ਫਿਲਾਸਫੀ ਉਹਨੂੰ ਰੱਖ ਇੱਕ ਰੱਖ ਕੇ ਕਿ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਵੋ, ਸਾਰੇ ਦੇਸ਼ ਵਾਸੀਆਂ ਲਈ ਇੱਕ ਸੰਵਿਧਾਨ ਦੀ ਰਚਨਾ ਕੀਤੀ, ਜਿਹਦੇ ਵਿੱਚ ਇੱਕੋ ਜਿਹੇ ਹਰੇ ਸਾਰੇ ਇੱਕ ਨੂੰ ਅਖਤਿਆਰ ਨੇ।
ਉਹ ਇਹਨਾਂ ਦੋਨਾਂ ਸੂਰਬੀਰਾਂ ਨੂੰ, ਇਸ ਸੂਰਬੀਰਾਂ ਨੂੰ ਸਲਾਮ ਕਰਕੇ ਸਾਡੇ ਪਾਰਟੀ ਦਾ ਸੰਵਿਧਾਨ, ਸਾਡਾ ਕਰਤੱਵ ਇਹਨਾਂ ਨੂੰ ਦੇਖ ਕੇ ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ। ਅੱਜ ਜੇ ਸਾਨੂੰ ਇਸ ਤਾਨਾਸ਼ਾਹੀ ਸਰਕਾਰ ਨੂੰ ਹਰਾਉਣਾ ਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ। ਕਹਿੰਦੇ ਹੁੰਦੇ ਆ, ਜਦੋਂ ਲੜਾਈ ਲੜਨੀ ਹੋਵੇ, ਪਹਿਲਾਂ ਲੜਾਈ ਦੇ ਮੁਕਾਬਲੇ ਵਿੱਚ ਆਪਣੇ ਸਾਹਮਣੇ ਹੋਏ ਅਪੋਨੈਂਟ ਨੂੰ ਦੇਖਣਾ ਪੈਂਦਾ, ਉਹਦੇ ਉਹਦੇ ਹਥਿਆਰ ਦੇਖਣੇ ਪੈਂਦੇ, ਉਹਦੇ ਤਰੀਕੇ ਸਮਝਣੇ ਪੈਂਦੇ ਆ।
ਪਰ ਅਫਸੋਸ ਅੱਜ ਦੀ ਜਿਹੜੀ ਮੋਦੀ ਸਰਕਾਰ ਆ, ਉਹ ਇੰਨੀ ਜ਼ਾਲਮ ਹੋ ਚੁੱਕੀ ਹੈ ਔਰ ਉਹਦੇ ਲੋਕ ਅੱਜ ਸ਼ਰੇਆਮ ਇਹ ਕਹਿਣ ਲੱਗ ਪਏ ਨੇ ਕਿ ਜੀ ਚਾਰ ਸੌ ਪਾਰ, ਚਾਰ ਸੌ ਪਾਰ ਇਸ ਕਰਕੇ, ਅਬ ਕੀ ਬਾਰ ਚਾਰ ਸੌ ਪਾਰ ਇਸ ਕਰਕੇ ਕਿ ਅਸੀਂ ਸੰਵਿਧਾਨ ਬਦਲ ਸਕੀਏ ਔਰ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾ ਸਕੀਏ।
ਤੁਸੀਂ ਉਹਨਾਂ ਦੇ ਤਰੀਕੇ ਸਮਝ ਚੁੱਕੇ ਹੋ, ਤੁਸੀਂ ਦੇਖ ਚੁੱਕੇ ਹੋ ਕਿ ਉਹ ਤੁਹਾਨੂੰ ਕਿੱਦਾਂ ਪਾੜ ਕੇ, ਸਮਾਜ ਨੂੰ ਦੋ ਪਾਸੇ ਕਰਕੇ ਉਹ ਇਸ ਸੰਵਿਧਾਨ ਨੂੰ, ਇਸ ਕੌਮ ਨੂੰ ਖਤਮ ਕਰਨਾ ਚਾਹੁੰਦਾ। ਪਰ ਅਸੀਂ ਇਸ ਸੰਵਿਧਾਨ ਨੂੰ, ਇਸ ਕੌਮ ਨੂੰ ਕਦੀ ਖਤਮ ਨਹੀਂ ਹੋਣ ਦੇਵਾਂਗੇ, ਭਾਰਤ ਦੇਸ਼ ਨੂੰ ਕਦੀ ਖਤਮ ਨਹੀਂ ਹੋਣ ਦੇਵਾਂਗੇ। ਤੁਸੀਂ ਅੱਜ ਇੱਥੇ ਆਏ ਹੋ, ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ
ਤੇ ਇਹ ਦੇਸ਼ ਦੇ ਵਿੱਚ ਅਸੀਂ ਲੋਕ ਵੱਖੋ ਵੱਖ ਧਰਮਾਂ ਦੇ ਰਹਿਣ ਵਾਲੇ ਹਾਂ, ਵੱਖੋ ਵੱਖ ਜਿਹੜੇ ਅਕੀਦੇ ਦੇ ਮੰਨਣ ਵਾਲੇ ਲੋਕ ਆ, ਵੱਖਰੇ ਵੱਖਰੇ ਧਰਮ ਦੇ ਲੋਕ ਆ।
ਇਹ ਕੱਲਾ ਕੱਲਾ ਇਨਸਾਨ ਇਸ ਦਾ ਜਵਾਬ ਵੋਟ ਬਣ ਕੇ ਦਓਗੇ। ਤੁਸੀਂ ਇਸ ਨਿਮਾਣੇ ਦੇ ਦਾਸ ਨੂੰ ਬੋਲਣ ਦਾ ਮੌਕਾ ਦਿੱਤਾ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਰ ਇੱਕ ਨੂੰ ਇਸ ਸੰਵਿਧਾਨ ਮੁਤਾਬਕ ਜੋ ਬਾਬਾ ਸਾਹਿਬ ਨੇ ਸਾਨੂੰ ਦਿੱਤਾ, ਇੱਕ ਆਜ਼ਾਦੀ ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹਰਨੂਰ ਜੀ।
ਸਾਨੂੰ, ਇੱਕ ਹਰ ਇੱਕ ਧਰਮ ਨੂੰ ਆਪਣੀ ਮਰਜ਼ੀ ਮੁਤਾਬਕ ਖਾਣ ਖਾਣ ਦੀ, ਪਹਿਨਣ ਦੀ ਔਰ ਧਰਮ ਕੋਈ ਕਿਸੇ ਵੀ ਧਾਰਮਿਕ ਸਥਾਨ ਤੇ ਜਾਣ ਦੀ, ਧਰਮ ਨੂੰ ਕਿਸੇ ਵੀ ਇਸ ਨੂੰ ਮੰਨਣ ਦੀ।
ਦਿਲ ਕਰਦਾ ਸੀ ਤੁਸੀਂ ਕਹੀ ਜਾਓ ਤੇ ਅਸੀਂ ਸੁਣੀ ਜਾਈਏ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਬੁਲਾਰੇ ਬਹੁਤ ਨੇ। ਦੋ ਦੋ ਮਿੰਟ ਦੀ ਬੇਨਤੀ ਮੈਂ ਸਾਰਿਆਂ ਨੂੰ ਕਰਨੀ ਹੈ। ਬੱਗਾ ਸਿੰਘ ਜੀ ਆਓ ਜੀ।
ਪਰ ਇਹ ਲੋਕ ਇਹ ਕਹਿਣ ਲੱਗ ਪਏ ਨੇ ਕਿ ਤੁਸੀਂ ਸਾਡੀ ਮਰਜ਼ੀ ਦਾ ਖਾਓਗੇ, ਸਾਡੀ ਮਰਜ਼ੀ ਦਾ ਪੀਓਗੇ, ਸਾਡੀ ਮਰਜ਼ੀ ਦਾ ਪਹਿਨੋਗੇ, ਸਾਡੀ ਮਰਜ਼ੀ ਨਾਲ ਹੀ ਕਿਸੇ ਨੂੰ ਮੰਨੋਗੇ।
ਇਹਨਾਂ ਤੋਂ ਬਾਅਦ ਲੇਡੀਜ਼ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸਾਡੀ ਭੈਣ ਬਲਵਿੰਦਰ ਕੌਰ ਜੀ ਤਿਆਰ ਰਹਿਣ। ਆਓ ਜੀ ਬੱਗਾ ਸਿੰਘ ਜੀ, ਦੋ ਮਿੰਟ ਵਾਸਤੇ ਬੱਗਾ ਸਿੰਘ ਜੀ ਤੁਹਾਡੇ ਰੂਬਰੂ ਹੋਣਗੇ।
ਪਰ ਇਹ ਬਹੁਤ ਹੀ ਖਤਰਨਾਕ ਦੇਸ਼ ਹੱਦ ਜਿਹੜੇ ਇਹ ਜਿਹੜੇ ਸਾਡਾ ਦੇਸ਼ ਖਤਰਨਾਕ ਸਮੇਂ ਵਾਲੇ ਦੇ ਵਿੱਚੋਂ ਗੁਜ਼ਰ ਰਿਹਾ, ਉਹ ਤੋਂ ਬਚਾਉਣ ਲਈ ਸੰਵਿਧਾਨ ਨੂੰ ਬਚਾਉਣਾ ਜ਼ਰੂਰੀ ਹੈ।
ਔਰ ਕੋਸ਼ਿਸ਼ ਕਰੀਏ ਸਾਰੇ ਹਲਕਿਆਂ ਦੀ ਗੱਲ ਮੈਂ ਬਾਰ-ਬਾਰ ਕਰ ਲਈ ਹੈ, ਸਾਰੇ ਆਇਆਂ ਦਾ ਜੀ ਆਇਆਂ ਵੀ ਕਹਿ ਤਾ, ਧੰਨਵਾਦ ਵੀ ਆਪਾਂ ਕਰ ਦੇਣਾ। ਸਿਰਫ ਆਪਣੀ ਗੱਲ ਕਰੋ, ਸਾਰੇ ਹਲਕਿਆਂ ਦੇ ਕਿਸੇ ਦੇ ਵਿੱਚੋਂ ਵੀ ਜਿਹੜੇ ਸੱਜਣ ਨੇ, ਨਾਮ ਲੈਣ ਦੀ ਲੋੜ ਨਹੀਂ, ਸਮਾਂ ਨਾ ਖਰਾਬ ਕਰੋ।
ਇਸੇ ਕਰਕੇ ਅਸੀਂ ਸਾਰੇ ਇਹ ਇਕੱਠੇ ਹੋਏ ਆ। ਲੋਕਾਂ ਨੂੰ ਵੀ ਇੱਕ ਅਪੀਲ ਕਰਦੇ ਆ ਕਿ ਇਸ ਸੰਵਿਧਾਨ ਨੂੰ ਬਚਾਉਣ ਲਈ ਸਮਾਂ, ਜੇ ਤੁਸੀਂ ਦੁਬਾਰਾ ਇਸ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਵਿੱਚ ਮੋਦੀ ਨੂੰ ਦੁਬਾਰਾ ਪੀਐਮ ਬਣਾ ਦਿੱਤਾ ਤੇ ਇਹ ਦੇਸ਼ ਦੇ ਵਿੱਚ ਦੁਬਾਰਾ
ਆਪਾਂ ਦੋ ਮਿੰਟ ਦੀ ਜਿਹੜੀ ਪਾਰਟੀ ਸੰਬੰਧੀ ਗੱਲ ਹੈ ਉਹ ਕਰੀਏ। ਸਾਰੇ ਇੱਕ ਦੂਜੇ ਨੂੰ ਜਾਣਦੇ ਨੇ। ਧੰਨਵਾਦ ਤੁਹਾਡਾ ਬੱਗਾ ਸਿੰਘ ਜੀ।
ਮੇਰੇ ਸਾਰੇ ਇੱਥੇ ਆਏ ਭੈਣਾਂ ਭਰਾਓ, ਸਾਰਿਆਂ।
ਇਲੈਕਸ਼ਨਾਂ ਨਹੀਂ ਹੋਣੀਆਂ। ਇਸੇ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ ਜੀ।
ਅੱਜ ਦਾ ਜੋ ਸਾਡਾ ਪ੍ਰੋਟੈਸਟ ਹੈਗਾ ਆ, ਇਹ ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੂੰ ਜਿਹੜਾ ਇੱਕ ਝੂਠਾ ਕੇਸ ਪਾ ਕੇ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਆ, ਇਹ ਮੋਦੀ ਸਰਕਾਰ ਨੇ ਜਿਹੜਾ ਹੈਗਾ ਆ ਉਹ ਡੱਕਿਆ ਹੋਇਆ।
ਇਹ ਚਾਹੁੰਦੇ ਨੇ ਕਿ ਤੁਸੀਂ ਕੱਪੜਾ ਉਹ ਪਾਓ ਜਿਹੜਾ ਅਸੀਂ ਤੁਹਾਨੂੰ ਦੱਸਦੇ ਹਾਂ, ਤੁਸੀਂ ਪੂਜੋ ਉਹਨੂੰ ਜਿਹਨੂੰ ਅਸੀਂ ਦੱਸਦੇ ਹਾਂ, ਤੁਸੀਂ ਖਾਓ ਉਹ ਜੋ ਅਸੀਂ ਕਹਿੰਦੇ ਹਾਂ, ਤੁਸੀਂ ਦੋਸਤ ਉਹਦੇ ਬਣੋ ਜਿਹਨੂੰ ਅਸੀਂ ਕਵਾਂਗੇ, ਤੁਸੀਂ ਦੁਸ਼ਮਣੀ ਉੱਤੇ ਪਕਾਉਣੀ ਆ ਜਿਹਨੂੰ ਅਸੀਂ ਕਵਾਂਗੇ।
ਤੋਂ ਸਾਡੇ ਆਮ ਆਦਮੀ ਪਾਰਟੀ ਦਿੱਲੀ ਦੇ ਚਾਹੇ ਉਹ ਸਿੱਖਿਆ ਮੰਤਰੀ ਹੋਣ ਜਿਵੇਂ ਮਨੀਸ਼ ਸਿਸੋਦੀਆ ਜੀ, ਚਾਹੇ ਉਹ ਸਤਿੰਦਰ ਜੈਨ ਜੀ ਹੋਣ, ਜਿਵੇਂ ਪਿੱਛੇ ਜੇ ਉਹ ਛੇ ਮਹੀਨੇ ਅੰਦਰ ਰਹਿਣ ਤੋਂ ਬਾਅਦ ਉਹ ਬਾਹਰ ਆਏ ਨੇ ਜ਼ਮਾਨਤ ਦੇ ਉੱਤੇ, ਤੇ ਚਾਹੇ
ਇਹ ਤਾਨਾਸ਼ਾਹੀ ਆ, ਇਹ ਦੇਸ਼ ਦੀ ਗੁਲਾਮੀ ਆ, ਜਿਸ ਨੂੰ ਨਰਿੰਦਰ ਮੋਦੀ, ਭਾਜਪਾ ਦੀ ਸਰਕਾਰ ਇਸ ਦੇਸ਼ ਵਿੱਚ ਹਰ ਬੰਦੇ ਨੂੰ ਦੱਬ ਕੇ ਲੈ ਕੇ ਆਉਣਾ ਚਾਹੁੰਦੀ ਆ ਤੇ ਹਰ ਇਨਸਾਨ ਨੂੰ ਇਸ ਡੈਮੋਕ੍ਰੇਸੀ ਨੂੰ ਕੁਚਲਣਾ ਚਾਹੁੰਦੀ ਆ।
ਸਾਡੇ ਅਰਵਿੰਦ ਕੇਜਰੀਵਾਲ ਜੀ ਹੋਣ, ਸਤਿੰਦਰ ਜੈਨ ਜੀ ਹੋਣ, ਸਾਡੇ ਜਿਹੜੇ ਸਿਹਤ ਮੰਤਰੀ ਨੇ, ਉਹਨਾਂ ਨੂੰ ਚੱਕ ਕੇ ਪੂਰੀ ਦੀ ਪੂਰੀ ਕੈਬਨਿਟ ਅੰਦਰ ਸੁੱਟਿਆ ਗਿਆ।
ਅੱਜ ਅਸੀਂ ਗੱਲ ਕਰਦੇ ਆ ਕਿ ਸਾਡੇ ਸੰਵਿਧਾਨ ਨੂੰ ਖਤਰਾ ਆ। ਸਾਨੂੰ ਯਾਦ ਹੋਏਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਇਹਨਾਂ ਨੇ ਕਨਸਟੀਟਿਊਸ਼ਨ ਦੇ ਨਾਲ ਸੋਧ ਕਰਨ ਦੀ ਕੋਸ਼ਿਸ਼ ਕੀਤੀ ਸੀ, ਪੂਰੇ ਦੇਸ਼ ਵਿੱਚ ਬੰਦ ਹੋਇਆ ਸੀ, ਦੇਸ਼ ਵਿੱਚ ਹਾਹਾਕਾਰ ਮਚੀ ਸੀ, ਰੇਲ ਗੱਡੀਆਂ ਵੀ ਰੋਕ ਦਿੱਤੀਆਂ ਗਈਆਂ ਸੀ।
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅਸੀਂ ਅੱਜ ਬਾਬਾ ਸਾਹਿਬ ਦੇ ਜਿਹੜੀ ਪ੍ਰਤਿਭਾ ਹੈਗੀ ਆ ਉਹਨਾਂ ਨੂੰ ਜਿਹੜੇ ਫੁੱਲ ਅਰਪਿਤ ਕਰਨ ਤੋਂ ਬਾਅਦ ਅਸੀਂ ਜਿਹੜਾ ਅੱਜ ਇੱਥੇ ਹੈਗਾ ਆ ਕਿ ਇਹ ਜਿਹੜਾ ਮੇਨ ਹੈਗਾ ਆ ਕਿ ਸੰਵਿਧਾਨ ਬਚਾਓ, ਤਾਨਾਸ਼ਾਹੀ ਹਟ ਘਟਾਓ।
ਇਹ ਉਹੀ ਸਰਕਾਰ ਹੈ। ਇਹ ਅੱਜ ਵੀ ਇਹਨਾਂ ਦਾ ਇੱਕੋ ਹੀ ਮਕਸਦ ਆ ਕਿ ਅੱਜ ਅਸੀਂ ਪੂਰਨ ਬਹੁਮਤ ਨਾਲ ਸਰਕਾਰ ਬਣਾਈਏ ਤੇ
ਇਸ ਕਰਕੇ
ਸੰਵਿਧਾਨ ਬਚਾਉਣ ਦੀ ਜਿਹੜੀ ਸਾਡੀ ਲੜਾਈ ਚੱਲ ਰਹੀ ਆ।
ਇਸ ਸੰਵਿਧਾਨ ਨੂੰ ਖਤਮ ਕਰਕੇ, ਰਿਜ਼ਰਵੇਸ਼ਨ ਨੂੰ ਖਤਮ ਕਰਕੇ, ਮੁਸਲਮਾਨਾਂ ਨੂੰ ਖਤਮ ਕਰਕੇ ਇੱਕ ਹਿੰਦੂ ਰਾਸ਼ਟਰ ਬਣਾ ਕੇ ਇਸ ਦੇਸ਼ ਨੂੰ ਅਸੀਂ ਚਲਾਈਏ।
ਸਾਡੇ ਬਾਬਾ ਸਾਹਿਬ ਅੰਬੇਡਕਰ ਜਿਹੜੇ ਹੈਗੇ ਨੇ, ਉਹਨਾਂ ਨੇ ਸਾਡੇ ਭਾਰਤ ਦਾ ਜਿਹੜਾ ਸੰਵਿਧਾਨ ਬਣਾਇਆ ਸੀਗਾ ਤੇ ਅੱਜ ਅਸੀਂ ਜਿਹੜਾ ਹੈਗਾ ਸੰਵਿਧਾਨ ਬਚਾਉਣ ਦਾ ਤੇ ਜਿਹੜਾ ਇੱਕ ਆਮ ਵਰਗ ਦੇ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਉਹਨਾਂ ਤੇ ਜਿਹੜੀ ਤਾਨਾਸ਼ਾਹੀ ਹੋ ਰਹੀ ਆ, ਉਹਨੂੰ ਖਤਮ ਕਰਨ ਦੇ ਲਈ ਜਿਹੜਾ ਅਸੀਂ ਅੱਜ ਪ੍ਰੋਟੈਸਟ ਕਰ ਰਹੇ ਹਾਂ।
ਪਰ ਇਹ ਕਦੀ ਦੇਸ਼ ਦਾ ਵਾਸੀ ਇਹ ਸਿੱਖ ਕਦੀ ਨਹੀਂ ਹੋਣ ਦੇਣਗੇ। ਮੈਂ ਸਭ ਤੋਂ ਵੱਡੀ ਗੱਲ ਸਰ, ਆਪਣੇ ਲਈ ਤਾਲੀਆਂ ਮਾਰੋ ਸਭ ਤੋਂ ਪਹਿਲਾਂ। ਅਸੀਂ ਉਹ ਕੌਮ ਆ ਜਿਸ ਨੇ ਡੇਢ ਸਾਲ ਨਰਿੰਦਰ ਮੋਦੀ ਦੀ ਹਿੱਕ ਤੇ ਚੜ੍ਹ ਕੇ ਧਰਨਾ ਦਿੱਤਾ, ਚਾਹੇ ਸਾਢੇ ਸੱਤ ਸੌ ਪੰਜਾਬੀ ਉੱਥੇ ਸ਼ਹੀਦ ਹੋਇਆ, ਪਰ ਅਸੀਂ ਉਹ ਤੋਂ ਹਾਰ ਨਹੀਂ ਮੰਨੀ।
ਪੂਰੀ ਜ਼ਿਲ੍ਹਾ ਟੀਮ ਜਿਹੜੀ ਆਮ ਆਦਮੀ ਪਾਰਟੀ ਇੱਥੇ ਪਹੁੰਚੀ ਹੋਈ ਹੈ, ਜਿਹਦੇ ਵਿੱਚ ਦਰਜਾ ਬਦਰਜਾ ਜਿਹੜੇ ਵਲੰਟੀਅਰ ਸਾਥੀ ਅਤੇ ਸਾਡੇ ਚੇਅਰਮੈਨ ਸਾਹਿਬਾਨ ਹੋ ਗਏ, ਹਲਕਾ ਇੰਚਾਰਜ ਸਾਡੇ ਹੁਣੀ ਸੱਜਣ ਸਿੰਘ ਚੀਮਾ ਜੀ ਜਿਹੜੇ ਆਏ ਹੋਏ ਨੇ, ਤੇ ਇਹਨਾਂ ਦੇ ਨਾਲ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਜਿਨ੍ਹਾਂ ਦੀ ਰਹਿਨਮਾਈ ਹੇਠ ਮੈਡਮ ਲਲਿਤ ਸਕਲਾਨੀ ਜੀ ਦਾ ਪ੍ਰੋਗਰਾਮ ਹੋ ਰਿਹਾ ਹੈਗਾ ਜੀ।
ਉਹਦੇ ਹੀ ਗੋਡੇ ਲਵਾ ਕੇ ਅੱਜ ਅਸੀਂ ਇੱਥੇ ਬੈਠੇ ਆ। ਅਸੀਂ ਸੀਗੇ, ਇਹ ਪੰਜਾਬ ਸੀ ਜਿਹੜਾ ਹਰ ਚੀਜ਼ ਮੋਢੀ ਬਣਦਾ, ਹਰ ਅੰਦੋਲਨ 'ਚ ਸਭ ਤੋਂ ਵੱਧ ਮੋਢੀ ਬਣਿਆ। ਅਸੀਂ ਚੁਰਾਸੀ ਵੀ ਅਸੀਂ ਹਟਾਇਆ ਆ, ਅਸੀਂ ਸੰਤਾਲੀ ਵੀ ਅਸੀਂ ਹਟਾਇਆ।
ਨੂੰ ਇੱਥੇ ਬੋਲਣ ਦਾ ਅਧਿਕਾਰ ਵੀ ਨਹੀਂ ਸੀਗਾ।
ਬਚਾਉਣ ਵਾਸਤੇ ਜਿਹੜਾ ਧਰਨਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਅਸੀਂ ਸਵੇਰ ਦੇ ਇੱਥੇ ਪੂਰੀ ਜ਼ਿਲ੍ਹਾ ਟੀਮ ਕਪੂਰਥਲਾ ਦੀ ਬੈਠੀ ਹੈ।
ਹੁਣ ਗੱਲ ਕਰ ਲਈਏ ਆਪਾਂ ਨਰਿੰਦਰ ਮੋਦੀ ਦੀ। ਨਰਿੰਦਰ ਮੋਦੀ ਜੀ ਬਹੁਤ ਹੀ ਤਾਨਾਸ਼ਾਹੀ ਦੇ ਨਾਲ ਰਾਜ ਕਰਨਾ ਚਾਹੁੰਦੇ ਆ, ਪਰ ਅਸੀਂ ਨਰਿੰਦਰ ਮੋਦੀ ਨੂੰ ਦੱਸ ਦਿੰਦੇ ਆ ਕਿ ਮੋਦੀ ਸਾਹਿਬ, ਉਹ ਦਿਨ ਦੂਰ ਨਹੀਂ ਹੈਗਾ ਜਿੱਦਾਂ ਤੁਸੀਂ ਇੱਥੋਂ ਜਾਣ ਵਾਲੇ ਆ।
ਹਲਕਾ ਫਗਵਾੜਾ ਤੋਂ, ਸੁਲਤਾਨਪੁਰ ਲੋਧੀ ਤੋਂ, ਭੁਲੱਥ ਤੋਂ, ਕਪੂਰਥਲੇ ਤੋਂ ਪਾਰਟੀ ਦੇ ਸਾਰੇ ਸੀਨੀਅਰ ਆਗੂ ਆਏ ਨੇ, ਵਲੰਟੀਅਰ ਆਏ ਨੇ, ਇੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਹਾਜ਼ਰੀ ਹੈ ਔਰ ਅਸੀਂ ਇਹ ਜਿਹੜਾ ਪ੍ਰਬੰਧ ਹੈ ਇਹ ਬਹੁਤ ਵਧੀਆ ਸੁਚਾਰੂ ਢੰਗ ਦੇ ਨਾਲ ਕੀਤਾ ਹੈ। ਮੀਡੀਆ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਰੇ ਪ੍ਰੋਗਰਾਮ ਨੂੰ ਕਵਰ ਕਰ ਰਹੇ ਹੋ ਔਰ ਅਸੀਂ ਸਾਰੇ ਸਾਥੀਆਂ ਦੇ ਵਿਚਾਰ ਸੁਣ ਰਹੇ ਹਾਂ।
ਹੁਣ ਇਲੈਕਸ਼ਨ ਜਿਹੜਾ ਹੈਗਾ ਆ ਆਉਣ ਵਾਲਾ ਆ, ਤੇ ਤੁਸੀਂ ਵੀ ਇੱਥੋਂ ਜਿਹੜਾ ਨਾ ਆਪਣੇ ਉਸੇ ਟਿਕਾਣੇ ਤੇ ਚਲਾਣਾ ਕਰੋ, ਜਾ ਕੇ ਚਾਹ ਚੂਹ ਵੇਚੋ।
ਜਿਵੇਂ ਸੰਵਿਧਾਨ ਦੇ ਨਾਲ ਛੇੜਛਾੜ ਹੋ ਰਹੀ ਹੈ, ਬੀਜੇਪੀ ਸਰਕਾਰ, ਮੋਦੀ ਸਰਕਾਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਹੈ, ਅਸੀਂ ਉਹਦੇ ਬਿਲਕੁਲ ਵਿਰੋਧ ਕਰਦੇ ਹਾਂ। ਔਰ ਉਹਨਾਂ ਨੇ ਪਤਾ ਨਹੀਂ ਕਿਹੜੇ ਡਰ ਤੋਂ ਸਾਡੇ ਹੀਰੋ, ਸਾਡੇ ਸ਼ੇਰ ਅਰਵਿੰਦ ਕੇਜਰੀਵਾਲ ਜੀ ਨੂੰ ਸਲਾਖਾਂ ਦੇ ਪਿੱਛੇ ਕਰ ਦਿੱਤਾ ਹੈ।
ਤੇ ਹੁਣ ਤੁਹਾਨੂੰ ਇੱਥੇ ਰਹਿਣ ਦੇਣਾ ਨਹੀਂਗਾ। ਤੁਸੀਂ ਇਹ ਵੋਟਾਂ ਪਾ ਕੇ ਹੈਂ ਸਰਕਾਰ ਜਿਹੜੀ ਹੈਗੀ ਆ ਅਸੀਂ ਲੈ ਆਉਣੀ ਆ।
ਉਹਨਾਂ ਨੂੰ ਸ਼ਾਇਦ ਇਹ ਭਰਮ ਸੀ ਕਿ ਕੇਜਰੀਵਾਲ ਮੇਰੇ ਕੋਲੋਂ ਰਿਹਾਈ ਮੰਗੇਗਾ, ਮੇਰੇ ਕੋਲੋਂ ਰਿਹਾਈ ਮੰਗੇਗਾ, ਪਰ ਕੇਜਰੀਵਾਲ ਕਹਿੰਦੇ ਰਿਹਾਈ ਨਹੀਂ, ਮੈਨੂੰ ਇਹ ਦੱਸ ਮੈਨੂੰ ਕਿਹੜੇ ਜੁਰਮ ਵਿੱਚ ਅੰਦਰ ਕੀਤਾ।
ਤੁਸੀਂ ਹੁਣ ਆਪਣੀ ਚਾਹ ਚੂਹ ਜਾ ਕੇ ਵੇਚੋ, ਜਿਹੜਾ ਤੁਹਾਡਾ ਕੰਮ ਆ। ਓਏ B R Ambedkar, B R Ambedkar, Aam Aadmi Party, ਇਨਕਲਾਬ, ਇਨਕਲਾਬ।
ਅਸਲ ਦੇ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਸਾਡੇ ਹੀਰੋ ਅੰਦਰ ਕੀਤੇ ਜਾ ਰਹੇ ਨੇ। ਇਹਨਾਂ ਨੂੰ ਡਰ ਸਤਾ ਰਿਹਾ ਕਿ ਉਹ ਨਾ ਹੋਵੇ ਜਿਹੜੀ ਕੁਰਸੀ ਹੈ ਉਹ ਮੋਦੀ ਵਾਲੀ, ਉਹ ਕਿਤੇ ਕੇਜਰੀਵਾਲ
ਇੰਨਾ ਹੀ ਕਹਿੰਦਾ ਆਪਣਾ ਜੀਵਨ ਜੱਗ।
ਧੰਨਵਾਦ ਸਰ।
ਸਾਹਿਬ ਉੱਤੇ ਬਿਰਾਜਮਾਨ ਨਾ ਹੋ ਜਾਣ, ਜਦ ਕਿ ਉਹ ਸਾਡੀ ਸੋਚ ਪੱਕੀ ਹੈ, ਅਸੀਂ ਉਸ ਕੁਰਸੀ ਤੱਕ ਪਹੁੰਚੇ ਹੋਏ ਹਾਂ, ਬਸ ਸਿਰਫ ਐਲਾਨ ਹੋਣਾ ਬਾਕੀ ਹੈ।
ਹੁਣ ਮੈਂ ਬੇਨਤੀ ਕਰਾਂਗਾ ਮਨਿੰਦਰ ਸਿੰਘ ਜੀ ਨੂੰ, ਸੈਕਟਰੀ ਸਟੇਟ ਵਿੰਗ ਕਪੂਰਥਲਾ ਵੱਲੋਂ, ਉਹ ਆਪਣੇ ਦੋ ਮਿੰਟ ਲਈ ਵਿਚਾਰ ਪੇਸ਼ ਕਰਨ।
ਤੇਰਾਂ ਦੀਆਂ ਤੇਰਾਂ ਸੀਟਾਂ ਮੈਂਬਰ ਪਾਰਲੀਮੈਂਟ ਦੀਆਂ ਪੰਜਾਬ ਵਿੱਚੋਂ ਜਿੱਤ ਕੇ ਅਸੀਂ ਪਾਰਟੀ ਦੀ ਝੋਲੀ ਪਾਵਾਂਗੇ।
ਥੋੜਾ ਸਮੇਂ ਦਾ ਧਿਆਨ ਰੱਖਿਆ ਜਾਵੇ, ਦੋ ਮਿੰਟ, ਮਿਹਰਬਾਨੀ।
ਮੈਂ Kanwar Iqbal Singh, science and technology department, Chandigarh, ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ।
ਸਾਰੇ ਸਤਿਕਾਰਯੋਗ।
ਹਾਂਜੀ, ਸਭ ਤੋਂ ਪਹਿਲਾਂ ਤੇ ਅੱਜ ਬਾਬਾ ਰਾਵ
ਅੱਜ ਇਹ ਇੱਕ ਅੰਦੋਲਨ ਬਣ ਚੁੱਕਿਆ ਹੈ, ਜਿਵੇਂ ਆਜ਼ਾਦੀ ਦਾ ਅੰਦੋਲਨ ਬਣਿਆ ਸੀ ਮਹਾਤਮਾ ਗਾਂਧੀ ਜੀ ਦੇ ਟਾਈਮ ਦੇ ਉੱਤੇ, ਹਰ ਇੱਕ ਬੰਦਾ ਲੰਘਦਾ ਵੜਦਾ ਕਹਿੰਦਾ ਸੀ ਕਿ ਆਜ਼ਾਦੀ ਚਾਹੀਦੀ ਹੈ, ਆਜ਼ਾਦੀ ਚਾਹੀਦੀ ਹੈ।
ਭੀਮ ਰਾਓ ਜੀ ਅੰਬੇਡਕਰ ਜੀ ਦਾ ਅੱਜ ਜਨਮ ਦਿਨ ਆ। ਪੂਰੇ ਦੇਸ਼ ਵਾਸੀਆਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਮਾਹੌਲ ਅੱਜ ਵੀ ਸਾਰੇ ਇੰਡੀਆ ਦਾ ਉਹੀ ਹੈ, ਆਜ਼ਾਦੀ ਚਾਹੀਦੀ ਹੈ। ਕਿਹਦੇ ਤੋਂ ਆਜ਼ਾਦੀ ਚਾਹੀਦੀ ਹੈ?
ਅੱਜ ਅਸੀਂ ਜੋ ਇੱਥੇ ਇਕੱਠ ਕਰ ਕੀਤਾ ਹੈਗਾ ਵਾ ਸੈਂਟਰ ਸਰਕਾਰ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ, ਸੰਵਿਧਾਨ ਬਚਾਓ ਦੇ ਤਾਨਾਸ਼ਾਹੀ ਹਟਾਓ, ਸੰਵਿਧਾਨ ਬਚਾਓ ਤਾਨਾਸ਼ਾਹੀ ਹਟਾਓ
ਭ੍ਰਸ਼ਟ ਸਰਕਾਰ ਤੋਂ ਆਜ਼ਾਦੀ ਚਾਹੀਦੀ ਹੈ, ਉਸ ਸਰਕਾਰ ਤੋਂ ਆਜ਼ਾਦੀ ਚਾਹੀਦੀ ਹੈ ਜਿਹਨੇ ਸਾਡੇ ਹੱਕ ਸਾਡੇ ਤੋਂ ਖੋਹ ਲਏ ਨੇ। ਬਸ ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਤੁਹਾਡਾ ਛੋਟਾ ਵੀਰ ਸ਼ੇਖਰ ਕੁਮਾਰ ਤੁਹਾਡੇ ਤੋਂ ਇਜਾਜ਼ਤ ਮੰਗਦਾ ਜੀ। ਧੰਨਵਾਦ ਕੰਵਰ ਇਕਬਾਲ ਜੀ ਸਮਾਂ ਦੇਣ ਵਾਸਤੇ।
ਸ਼ੁਕਰੀਆ ਸ਼ੇਖਰ ਜੀ, ਧੰਨਵਾਦ ਤੁਹਾਡਾ।
ਦੇ ਸਲੋਗਨ ਹੇਠ ਅੱਜ ਇਕੱਠੇ ਹੋਏ ਆ।
ਸਭ ਤੋਂ ਜ਼ਿਆਦਾ ਨੰਬਰ ਸ਼ੇਖਰ ਦੇ ਆਏ ਨੇ ਅੱਜ।
ਮੋਦੀ ਸਰਕਾਰ ਦੇ ਜਿਹੜੇ ਕਾਲੇ ਕਾਨੂੰਨ ਹੈ ਪਾਸ ਕਰ ਰਹੀ ਹੈਗੀ ਆ, ਉਹਨਾਂ ਦੇ ਖਿਲਾਫ ਅਸੀਂ ਇਕੱਠੇ ਹੋਏ ਆ।
ਸ਼ੇਖਰ ਨੇ ਦੋ ਮਿੰਟ ਨਹੀਂ, ਪੌਣੇ ਦੋ ਮਿੰਟ ਲਏ ਨੇ, ਮਿਹਰਬਾਨੀ। ਔਰ ਹੁਣ ਮੈਂ ਬੇਨਤੀ ਕਰਾਂਗਾ ਸਾਡੀ ਭੈਣ ਬਲਵਿੰਦਰ ਕੌਰ, ਜ਼ਿਲ੍ਹਾ ਪ੍ਰਧਾਨ ਲੇਡੀਜ਼ ਵਿੰਗ, ਉਹਨਾਂ ਤੋਂ ਬਾਅਦ ਮੈਡਮ ਰਾਜ, ਸੈਕਟਰੀ ਲੇਡੀਜ਼ ਵਿੰਗ, ਉਹਨਾਂ ਨੂੰ ਬੇਨਤੀ ਹੈ ਦੋ ਦੋ ਮਿੰਟ ਵਾਸਤੇ ਆ ਕੇ ਆਪਣੇ ਵਿਚਾਰ ਦਿਓ।
ਮੈਂ ਅਪੀਲ ਕਰੂੰਗਾ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਆਮ ਲੋਕਾਂ ਨੂੰ ਕਿ ਸਾਡੇ ਕੋਲ ਹੁਣ ਇੱਕੋ ਹੀ ਅਧਿਕਾਰ ਜਿਹੜਾ ਹੈਗਾ ਉਹ ਬਚਿਆ ਹੋਇਆ ਹੈਗਾ ਕਿ ਆਪਾਂ ਆਪਣੇ ਵੋਟ ਦਾ
ਸਹੀ ਵਰਤੋਂ ਕਰੀਏ। ਵੋਟ ਦਾ ਜਿਹੜਾ ਸਾਡੇ ਕੋਲ ਅਧਿਕਾਰ ਹੈਗਾ, ਉਹ ਇੱਕ ਇਹੋ ਜਿਹਾ ਹਥਿਆਰ ਹੈਗਾ ਕਿ ਆਪਾਂ ਉਹਨੂੰ ਅਗਰ ਸਹੀ ਵਰਤਾਂਗੇ, ਇਹ ਸਰਕਾਰ ਜਿਹੜੀ
ਦੋ ਦੋ ਮਿੰਟ ਵਾਸਤੇ। ਆਓ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਹਿੰਦੀ ਆ ਅਸੀਂ ਇਸ ਵਾਰ ਮੋਦੀ ਸਰਕਾਰ ਚਾਰ ਸੌ ਪਾਰ, ਅਸੀਂ ਕਵਾਂਗੇ ਕਿ ਇਸ ਵਾਰ ਮੋਦੀ ਸਰਕਾਰ ਦੇਸ਼ ਤੋਂ ਬਾਹਰ, ਦੇਸ਼ ਤੋਂ ਬਾਹਰ ਕਰਨਾ ਹੈਗਾ ਇਸ ਸਰਕਾਰ ਨੂੰ।
ਅਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਬਲਵਿੰਦਰ ਮੈਮ ਥੋੜੀ ਦੇਰ ਲਈ ਕਿਤੇ ਗਏ ਨੇ, ਤਾਂ ਮੈਂ ਜਤਿੰਦਰ ਕੌਰ ਰਾਜ, ਡਿਪਟੀ ਸੈਕਟਰੀ ਵੂਮਨ ਵਿੰਗ।
ਜੇ ਨਹੀਂ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਦੀ ਦੇਸ਼ ਦੇ ਵਿੱਚ ਇਲੈਕਸ਼ਨ ਨਹੀਂ ਹੋਊਗੀ, ਡਿਕਟੇਟਰਸ਼ਿਪ ਹੋਊਗੀ, ਧੱਕਾ ਹੋਊਗਾ, ਹਰ ਆਮ ਆਦਮੀ ਦੇ ਨਾਲ, ਹਰ ਆਮ ਲੋਕਾਂ ਦੇ ਨਾਲ ਧੱਕਾ ਹੋਊਗਾ।
ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਜੀ ਕਰਦੀ ਹਾਂ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸ਼ਾਰਟ ਨੋਟਿਸ ਤੇ ਇੱਥੇ ਆਏ ਹੋ।
ਸੋ ਮੈਂ ਇੰਨਾ ਕਹਿੰਦਾ ਹੋਇਆ ਧੰਨਵਾਦ।
ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ।
ਬਿਲਕੁਲ ਜੀ, ਅੱਜ ਬਹੁਤ ਹੀ ਪਵਿੱਤਰ ਦਿਨ ਦੇ ਉੱਤੇ ਬਹੁਤ ਹੀ ਤਾਨਾਸ਼ਾਹ ਸਰਕਾਰ ਦੇ ਖਿਲਾਫ ਅੱਜ ਜੋ ਧਰਨਾ ਦਿੱਤਾ ਹੈ।
ਦੇ ਵਿੱਚ ਦੇਸ਼ 'ਚ ਹੈਗਾ। ਦੂਜਾ, ਅਠਾਰਾਂ ਦੇ ਵਿੱਚ, ਦੋ ਹਜ਼ਾਰ ਅਠਾਰਾਂ ਦੇ ਵਿੱਚ ਲਿਆਂਦਾ ਪੀਐਮਐਲਏ ਦੇ ਵਿੱਚ ਅਮੈਂਡਮੈਂਟ ਕੀਤੀ ਗਈ, Prevention of Money Laundering Act, ਜਿਹਦੇ ਤਹਿਤ ਮਨੀਸ਼ ਸਿਸੋਦੀਆ, ਸਤੇਂਦਰ ਜੈਨ, ਸੰਜੇ ਸਿੰਘ, ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦੀ ਹਿਰਾਸਤ ਦੇ ਵਿੱਚ ਲਿਆ ਗਿਆ।
ਮੈਂ ਸਭ ਤੋਂ ਪਹਿਲਾਂ ਬਾਬਾ ਸਾਹਿਬ ਭੀਮ ਰਾਓ Ambedkar ji ਨੂੰ ਉਹਨਾਂ ਦੀ ਜਯੰਤੀ ਉੱਤੇ ਸਤ ਸਤ ਨਮਨ ਕਰਨਾ ਚਾਹੁੰਦਾ ਕਿ ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਕਾਰਨ ਹੀ ਅੱਜ ਸਾਡੇ ਵਰਗੇ ਹਰ ਦਲਿਤ ਲੀਡਰ ਨੂੰ, ਹਰ ਦਲਿਤ ਵਰਗ ਨੂੰ ਅੱਜ ਅੱਜ ਕਨਸਟੀਟਿਊਸ਼ਨ ਦੇ ਮੁਤਾਬਿਕ ਸਾਨੂੰ ਬੋਲਣ ਦਾ, ਆਪਣਾ ਹੱਕ ਰੱਖਣ ਦਾ, ਵੋਟ ਪਾਉਣ ਦਾ ਹੱਕ ਮਿਲਿਆ ਹੈ ਤੇ ਉਹਨਾਂ ਨੂੰ ਮੈਂ ਬਹੁਤ ਬਹੁਤ ਉਹਨਾਂ ਦਾ ਸਤਿਕਾਰ ਦੇ ਨਾਲ ਉਹਨਾਂ ਨੂੰ ਨਤਮਸਤਕ ਹੋ ਕੇ ਨਮਨ ਕਰਦਾ।
ਹੁਣ ਇੱਥੇ ਛੋਟੀ ਜਿਹੀ ਗੱਲ ਜਿਹੜੀ ਸਮਝਣ ਵਾਲੀ ਇਹ ਆ ਕਿ ਜਿਹੜਾ ਪੀਐਮਐਲਏ ਦੇ ਵਿੱਚ ਦੋ ਹਜ਼ਾਰ ਅਠਾਰਾਂ ਤੱਕ ਕਾਨੂੰਨ ਸੀਗਾ, ਉਹ ਇਹ ਸੀਗਾ ਕਿ ਜੇ ਫਰਜ਼ ਕਰੋ ਤੁਹਾਡੇ ਤੇ ਕੋਈ ਕੇਸ ਪਿਆ, ਤੁਹਾਡੇ ਤੇ ਕਿਸੇ ਨੇ ਉਂਗਲ ਚੱਕੀ ਕਿ ਭਈ ਇਹਨਾਂ ਨੇ ਗਲਤ ਕੀਤਾ, ਤੇ ਤੁਹਾਡਾ ਕੇਸ ਚੱਲੇਗਾ ਬਕਾਇਦਾ।
ਤੇ ਜਿੱਥੇ ਮੈਂ ਗੱਲ ਕਰਾਂ ਬੀਜੇਪੀ ਤਾਨਾਸ਼ਾਹੀ, ਜਿਨ੍ਹਾਂ ਦੇ ਖਿਲਾਫ ਅੱਜ ਅਸੀਂ ਇੱਥੇ ਧਰਨਾ ਪ੍ਰਦਰਸ਼ਨ ਕਰਨ ਆਏ, ਤੇ ਤੁਸੀਂ ਰੀਸੈਂਟਲੀ ਇਹ ਸਾਰੀ ਨਿਊਜ਼ ਵਿੱਚ, ਹਰ ਨਿਊਜ਼ ਚੈਨਲ ਦੇ ਵਿੱਚ ਲਗਭਗ ਚੱਲ ਰਿਹਾ, ਪੰਜਾਬ ਦੇ ਵਿੱਚ ਖਾਸ ਕਰ, ਇੱਥੇ ਗੋਦੀ ਮੀਡੀਆ ਦਾ ਜ਼ੋਰ ਨਹੀਂ ਚੱਲਦਾ, ਕਿ ਇੱਕ ਸਿਟਿੰਗ ਸੀਐਮ ਨੂੰ ਜੇਲ੍ਹ ਦੇ ਵਿੱਚ ਦੇਣਾ ਕਨਸਟੀਟਿਊਸ਼ਨ ਦੇ ਵਿੱਚ, ਸੰਵਿਧਾਨ ਦੇ ਵਿੱਚ ਪਹਿਲੀ ਵਾਰੀ ਅੱਜ ਹੋਇਆ ਆ।
ਜਦੋਂ ਤੱਕ ਤੁਸੀਂ ਗਿਲਟੀ ਪ੍ਰੂਵ ਨਹੀਂ ਹੁੰਦੇ, ਉਦੋਂ ਤੱਕ ਤੁਹਾਨੂੰ ਕੁਝ ਨਹੀਂ ਜੇਲ੍ਹ ਦੇ ਵਿੱਚ ਕਹਿ ਸਕਦੇ। ਕਾਨੂੰਨ ਦੀ ਇਹ ਤਬਦੀਲੀ ਕੀਤੀ ਗਈ ਕਿ ਜਦੋਂ ਤੱਕ ਬੰਦਾ ਇਨੋਸੈਂਟ ਪ੍ਰੂਵ ਨਾ ਹੋਵੇ, ਉਦੋਂ ਤੱਕ ਅੰਦਰ ਰਹੇਗਾ।
ਤੁਸੀਂ ਇਹ ਦੇਖੋ ਕਿ
ਹੁਣ ਜਿਹੜਾ ਸੰਜੇ ਸਿੰਘ ਜੀ ਨੂੰ ਬਾਹਰ ਸੁਪਰੀਮ ਕੋਰਟ ਨੇ ਬੇਲ ਦਿੱਤੀ ਆ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ।
ਬੀਜੇਪੀ ਵੱਲੋਂ ਚਾਰ ਸੌ ਪੰਤਾਲੀ ਕੈਂਡੀਡੇਟ ਜਿਹੜੇ ਨੇ ਅੱਜ ਤੱਕ ਹੁਣ ਤੱਕ ਐਲਾਨੇ ਗਏ ਨੇ, ਜਿਹਦੇ ਵਿੱਚੋਂ ਇੱਕ ਸੌ ਛੱਬੀ ਐਸੇ ਪੋਲੀਟੀਸ਼ੀਅਨ ਨੇ ਤੋਂ ਦੂਜੀਆਂ ਪਾਰਟੀਆਂ ਛੱਡ ਕੇ ਆਏ ਆ, ਜਿਨ੍ਹਾਂ ਨੂੰ ਬਾਂਹ ਮਰੋੜ ਕੇ ਬੀਜੇਪੀ ਨੇ ਪਾਰਟੀ ਨੂੰ ਜੁਆਇਨ ਕਰਾਇਆ, ਜਿਨ੍ਹਾਂ ਦੇ ਉੱਤੇ ਈਡੀ ਸੀਬੀਆਈ ਦੇ ਕੇਸ ਚੱਲ ਰਹੇ ਸੀ, ਪਰ ਸੀ ਆਪਣੀ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਪੈ ਕੇ ਜਾਂ ਤਾਂ ਉਹਨਾਂ ਦੀਆਂ ਫਾਈਲ ਗਾਇਬ ਹੋ ਗਈਆਂ ਜਾਂ ਸੀਬੀਆਈ ਨੇ, ਈਡੀ ਨੇ ਉਹਨਾਂ ਦੇ ਕੇਸ ਠੰਡੇ ਬਸਤੇ ਵਿੱਚ ਪਾਤੇ ਤੇ ਉਹ ਹਰ ਚੀਜ਼ ਤੋਂ ਫਾਰਗ ਹੋ ਕੇ ਅੱਜ ਦੇਸ਼ ਦੀ ਅਠਾਰਵੀਂ ਲੋਕ ਸਭਾ ਦੇ ਵਿੱਚ ਚੋਣ ਲੜਨ ਜਾ ਰਹੇ ਨੇ।
ਸੁਪਰੀਮ ਕੋਰਟ ਦੀ ਉਸ ਦਿਨ ਦੀ ਹੀਅਰਿੰਗ ਦੇ ਵਿੱਚ ਈਡੀ, ਜਿੱਥੇ ਦਿੱਲੀ ਕੋਰਟ ਦੇ ਹਾਈ ਕੋਰਟ ਦੇ ਵਿੱਚ ਦਲੀਲਾਂ ਦਿੰਦੀ ਸੀਗੀ ਕਿ ਸਾਡੇ ਕੋਲ ਸਬੂਤ ਹੈ, ਸਭ ਕੁਝ ਹੈ, ਉਹ ਸੁਪਰੀਮ ਕੋਰਟ ਨੇ ਜਦੋਂ ਸਿੰਗਲ ਹੀਅਰਿੰਗ ਤੇ ਪੁੱਛਿਆ ਕਿ ਆਪਣੇ ਸਬੂਤ ਸਾਹਮਣੇ ਰੱਖੋ, ਈਡੀ ਨੇ ਸਿੱਧਾ ਇੱਕੋ ਵਾਰੀ ਉਹਨਾਂ ਦੇ ਲਾਇਰ ਨੇ ਕਿਹਾ, ਸਰ, ਇਹਨਾਂ ਨੂੰ ਸਾਡੇ ਵੱਲੋਂ ਬੇਲ ਦਿੱਤੀ ਜਾਵੇ। ਸੋਚੋ ਇੱਕ ਵਾਰ ਕਿਸ ਤਰੀਕੇ ਨਾਲ ਇਹ ਕਾਨੂੰਨਾਂ ਦੀ ਦੁਰਵਰਤੋਂ ਕਰ ਰਹੇ ਆ। ਔਰ ਇਹ ਕਾਨੂੰਨ ਬਣੇ ਕਿਉਂ? ਕਿਉਂਕਿ ਹਾਊਸ ਦੇ ਵਿੱਚ ਇਹਨਾਂ ਦੀ ਮੈਜੋਰਟੀ।
ਤੁਸੀਂ ਇਸ ਹਿਸਾਬ ਤੋਂ ਇਸ ਚੀਜ਼ ਨੂੰ ਤਾਂ ਇਹਦਾ ਅਨੁਮਾਨ ਲਗਾਓ ਤੇ ਬੀਜੇਪੀ ਦਾ ਮੇਨ ਮਕਸਦ ਹੈ ਜੀ, ਦੇਖੋ ਮੈਂ ਪਹਿਲਾਂ ਵੀ ਇੱਥੇ ਵਾਈਟ ਬੋਲ ਕੇ ਹਟਿਆ ਤੇ ਸਰਕਾਰਾਂ ਇਸ ਤੋਂ ਵੀ ਵੱਡੀਆਂ ਵੱਡੀਆਂ ਆਈਆਂ, ਪਰ ਉਹਨਾਂ ਨੇ ਕਦੀ ਅੱਜ ਤੱਕ ਆਪੋਜੀਸ਼ਨ ਨੂੰ ਖਤਮ ਕਰਨ ਦੀ, ਆਪੋਜੀਸ਼ਨ ਨੂੰ ਮਾਰਨ ਦੀ, ਡੈਮੋਕ੍ਰੇਸੀ ਨੂੰ ਮਾਰਨ ਦੀ ਕਦੀ ਕੋਸ਼ਿਸ਼ ਨਹੀਂ ਕਿਸੇ ਕੀਤੀ।
ਇਸ ਵਕਤ ਇਸ ਮੁਲਕ ਤੇ ਜੇ ਕੋਈ ਦੋ ਚੀਜ਼ਾਂ ਹੈਗੀਆਂ ਜਿਹੜੀ ਕਿ ਸਾਨੂੰ ਇਸ ਤਾਨਾਸ਼ਾਹੀ ਤੋਂ ਬਚਾ ਸਕਦੀ ਹੈਗੀਆਂ, ਉਹ ਹੈਗੇ ਸਭ ਤੋਂ ਪਹਿਲਾ ਵੋਟ ਜਿਹੜਾ ਸਾਡਾ ਹੈਗਾ, ਦੂਜਾ ਹੈਗਾ ਸਾਡਾ ਸੁਪਰੀਮ ਕੋਰਟ। ਸੁਪਰੀਮ ਕੋਰਟ ਤੇ ਵੋਟ, ਇਹਨਾਂ ਤੇ ਜੇ ਆਪਾਂ ਭਰੋਸਾ ਰੱਖੀਏ ਤੇ ਆਪਾਂ ਦੇਸ਼ ਨੂੰ ਹਜੇ ਵੀ ਬਚਾ ਸਕਦੇ ਹਾਂ।
ਅਸੀਂ ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਹਾਂ, ਉਦੋਂ ਰਾਜੀਵ ਗਾਂਧੀ ਦੀ ਸਰਕਾਰ ਨੂੰ ਚਾਰ ਸੌ ਚਾਰ ਸੀਟਾਂ ਮਿਲੀਆਂ ਸੀ ਪੰਜ ਸੌ ਚੌਦਾਂ ਦੇ ਵਿੱਚੋਂ, ਤੇ ਦਸ ਬਾਈ ਇਲੈਕਸ਼ਨ ਜਿਤਾ ਕੇ ਸਭ ਤੋਂ ਵੱਡੀ ਸਰਕਾਰ ਬਣੀ ਸੀ, ਪਰ ਉਹਨਾਂ ਨੇ ਕਦੀ ਆਪਣੀ ਆਪੋਜੀਸ਼ਨ ਨੂੰ ਖਤਮ ਤਾਂ ਨਹੀਂ ਕੀਤਾ ਸੀ।
ਹਾਲ ਹੀ ਦੇ ਵਿੱਚ ਤੁਸੀਂ ਦੇਖਿਆ ਹੋਣਾ, ਸੁਪਰੀਮ ਕੋਰਟ ਨੇ ਇਲੈਕਟੋਰਲ ਬੌਂਡਸ ਨੂੰ ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਿਕ ਕਰਾਰ ਦਿੱਤਾ।
ਉਹਨਾਂ ਨੇ ਕਦੀ ਹਾਰਸ ਟ੍ਰੇਡਿੰਗ ਕਰਕੇ ਸਰਕਾਰਾਂ ਨਹੀਂ ਸੁੱਟੀਆਂ ਸੀ।
ਉਹਦੀ ਡਿਟੇਲਾਂ ਕਢਾਈਆਂ ਤੇ ਉਹਦੇ ਵਿੱਚ ਪਹਿਲਾਂ ਜਿੱਦਾਂ ਕਹਿੰਦੇ ਸੀ ਕਿ ਜੀ ਇਹ ਸਾਨੂੰ ਨਹੀਂ ਪਤਾ ਕੌਣ ਪੈਸਾ ਕਿਹਨੂੰ ਦੇ ਰਿਹਾ, ਕਿਹਨੂੰ ਟ੍ਰੇਲ ਨਹੀਂ ਪਤਾ ਲੱਗੇਗੀ, ਉਹਦੇ ਵਿੱਚ ਹੁਣ ਯੂਵੀ ਕੋਡ ਲੱਗੇ ਹੋਏ ਆ, ਹਰ ਇੱਕ ਬੌਂਡ ਦਾ ਪਤਾ ਲੱਗ ਰਿਹਾ ਕਿੰਨੇ ਕਿਹਨੂੰ ਕਿੰਨਾ ਦਿੱਤਾ ਵਾ।
ਵੇ ਤੁਸੀਂ ਸਰਕਾਰਾਂ ਸੁੱਟਣ ਦੀ ਗੱਲ ਕਰੋ, ਤੁਸੀਂ ਹਿਸਾਬ ਲਾਓ, ਕਰਨਾਟਕ, ਮੱਧ ਪ੍ਰਦੇਸ਼, ਕਿੱਥੇ ਕਿੱਥੇ ਨਹੀਂ ਇਹਨਾਂ ਨੇ ਕੀਤੀਆਂ। ਇਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਸਰਕਾਰ ਸੁੱਟੀ, ਦੋ ਵਾਰੀ ਉੱਥੇ ਦੀ ਸਰਕਾਰ, ਸ਼ਿਵ ਸੈਨਾ ਦੀ ਸਰਕਾਰ ਸੁੱਟੀ। ਪੰਜਾਬ ਨੂੰ ਵੀ ਖਤਮ ਕਰਨ ਵਾਸਤੇ ਉਹਨਾਂ ਨੇ ਏੜੀ ਚੋਟੀ ਦਾ ਜ਼ੋਰ ਲਗਾਇਆ।
ਉੱਤੋਂ ਇਹ ਕਿ ਸਭ ਤੋਂ ਜਿਹੜਾ ਜ਼ਿਆਦਾ ਗਿਆਰਾਂ ਹਜ਼ਾਰ ਕਰੋੜ ਜਿਹੜਾ ਹੈਗਾ, ਉਹ ਜਿਹੜਾ ਪ੍ਰੂਵ ਹੋ ਚੁੱਕਾ ਵਾ, ਜਿਹੜਾ ਐਸਬੀਆਈ ਨੇ ਡੇਟਾ ਦਿੱਤਾ।
ਇਹ ਸਾਡੇ ਸਿੱਖ, ਇਹ ਪੰਜਾਬੀ ਹੀ ਸੀ ਜੋ ਦਿੱਲੀ ਦੀ ਬਰੂਹਾਂ ਤੇ ਉਹਦੀ ਛਾਤੀ ਤੇ ਚੜ੍ਹ ਕੇ ਆਪਣੀ ਆਵਾਜ਼ ਬੁਲੰਦ ਕਰਕੇ ਉਹਨੂੰ ਜਵਾਬ ਦੇ ਕੇ ਆਏ ਸੀ।
ਇਹ ਤੋਂ ਇਲਾਵਾ ਕਿੰਨਾ ਹੋ ਸਕਦਾ, ਉਹ ਸਾਨੂੰ ਨਹੀਂ ਪਤਾ।
ਸਾਢੇ ਸੱਤ ਸੌ ਸਾਡਾ ਸਾਢੇ ਸੱਤ ਸੌ ਬੰਦਾ ਸ਼ਹੀਦ ਹੋਇਆ ਉਸ ਧਰਨੇ ਦੇ ਉੱਤੇ, ਪਰ ਇੱਕ ਵੀ ਸਿੱਖ ਨੇ, ਇੱਕ ਵੀ ਪੰਜਾਬੀ ਨੇ ਹਾਰ ਨਹੀਂ ਮੰਨੀ ਤੇ ਬੀਜੇਪੀ ਦੀ ਤਾਨਾਸ਼ਾਹੀ ਸਰਕਾਰ ਨੂੰ ਮੂੰਹ ਤੋੜ ਜਵਾਬ ਦੇ ਕੇ ਆਏ।
ਅਮਿਤ ਸ਼ਾਹ ਜੀ ਨੈਸ਼ਨਲ ਮੀਡੀਆ ਤੇ ਕਹਿੰਦੇ ਨੇਗੇ ਕਿ ਵੀਹ ਹਜ਼ਾਰ ਕਰੋੜ ਵਿੱਚੋਂ ਬੀਜੇਪੀ ਨੂੰ ਸਿਰਫ ਛੇ ਹਜ਼ਾਰ ਕਰੋੜ ਮਿਲਿਆ, ਜਦ ਕਿ ਅਸਲ ਗੱਲ ਇਹ ਆ, ਜਿਹੜਾ ਡੇਟਾ ਬੋਲਦਾ, ਹੋਰ ਮੀਡੀਆ ਦੀ ਦੇਖੋ ਹਾਲਤ, ਉਹਨੂੰ ਇਹ ਪੁੱਛ ਨਹੀਂ ਸਕਦਾ ਕਿ ਸਰ, ਤੁਸੀਂ ਡੇਟਾ ਗਲਤ ਦੇ ਰਹੇ ਹੋ, ਤੁਸੀਂ ਗਲਤ ਨੰਬਰ ਦੇ ਰਹੇ ਹੋ।
ਤੇ ਮੈਂ ਉਹਨਾਂ ਦੀ ਗੱਲ ਕਰਨਾ ਚਾਹੁੰਦਾ ਕਿ ਬਾਬਾ ਸਾਹਿਬ ਦੇ ਬਣਾਏ ਹੋਏ ਇਸ ਸੰਵਿਧਾਨ ਨੂੰ ਖਤਰਾ ਪੈਦਾ ਕਰ ਚੁੱਕੇ ਆ। ਇਹ ਬੀਜੇਪੀ ਅੱਜ ਭਗਵਾਂ ਕੱਪੜਾ ਜੋ ਸਾਰਿਆਂ ਤੇ ਪਾਉਣਾ ਚਾਹੁੰਦੇ ਆ, ਉਹ ਚਾਹੁੰਦੀ ਆ ਕਿ ਤੁਸੀਂ ਕੱਪੜਾ ਵੀ ਉਹ ਪਾਓ ਜੋ ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਪੂਜੋ ਵੀ ਉਹਨੂੰ ਜਿਹਨੂੰ ਅਸੀਂ ਕਵਾਂਗੇ, ਤੁਸੀਂ ਖਾਓ ਵੀ ਉਹ ਜੋ ਅਸੀਂ ਕਵਾਂਗੇ, ਤੁਸੀਂ ਦੁਸ਼ਮਣੀ ਵੀ ਉਹਨਾਂ ਰੱਖੋ ਜਿਹਨੂੰ ਅਸੀਂ ਕਵਾਂਗੇ, ਸਾਡੇ ਦੋਸਤ ਵੀ ਉਹ ਹੋਣਗੇ ਜਿਹਨੂੰ ਅਸੀਂ ਕਵਾਂਗੇ।
ਅਸਲ ਦੇ ਵਿੱਚ ਡੇਟਾ ਜਿਹੜਾ ਐਫ ਬੀ ਆਈ ਨੇ ਵੈਬਸਾਈਟ ਤੇ ਚਾੜਿਆ ਹੋਇਆ, ਸੋਲਾਂ ਹਜ਼ਾਰ ਕਰੋੜ ਦਾ ਹੈਗਾ ਟੋਟਲ, ਔਰ ਉਹਦੇ ਵਿੱਚ ਗਿਆਰਾਂ ਹਜ਼ਾਰ ਕਰੋੜ ਬੀਜੇਪੀ ਦਾ, ਬਾਕੀ ਤ੍ਰਿਣਮੂਲ ਦਾ ਔਰ ਇੱਕ ਦੋ ਪਾਰਟੀਆਂ ਦਾ ਹੋਰ ਹੈ। ਹੁਣ ਆਪਾਂ ਇਹਦੀ ਕੇਸ ਦੀ ਗੱਲ ਕਰਦੇ ਹਾਂ ਜਿਹਦੇ ਵਿੱਚ ਉਹ ਰੈਕੀ ਜਿਹੜਾ ਸਰਕਾਰੀ ਗਵਾਹ ਬਣਿਆ, ਉਹਦੇ ਤੇ ਇਹ ਇਲਜ਼ਾਮ ਲਾਇਆ, ਉਹ ਬੇਸਿਕਲੀ ਆਮ ਆਦਮੀ ਪਾਰਟੀ ਨੂੰ ਔਰੋਬਿੰਦੋ ਫਾਰਮਾ ਦਿੱਲੀ 'ਚ ਸਪੋਰਟ ਕਰਦੀ ਸੀ।
ਇਸ ਸੰਵਿਧਾਨ ਨੂੰ, ਇਸ ਦੇਸ਼ ਨੂੰ, ਹਿੰਦੁਸਤਾਨ ਨੂੰ ਦੇਸ਼ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ, ਅੱਜ ਉਹ ਡੈਮੋਕ੍ਰੇਸੀ ਖਤਰੇ ਵਿੱਚ ਆ।
ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਸਪੋਰਟ ਕਰ ਰਹੇ ਆ ਆਮ ਆਦਮੀ ਪਾਰਟੀ ਦਾ, ਉਹਨੂੰ ਨੌਂ ਮਹੀਨੇ ਛੇ ਮਹੀਨੇ ਜੇਲ੍ਹ 'ਚ ਰੱਖਿਆ, ਉਹ ਤੇ ਪ੍ਰੈਸ਼ਰ ਪਾਇਆ ਗਿਆ।
ਅਸੀਂ ਪਹਿਲਾਂ ਵੀ ਸਲੋਗਨ ਕਿਹਾ, ਇਹ ਸਾਡੀ ਜ਼ੁਬਾਨ ਹੈ ਕਿ ਅਸੀਂ ਜੇਲ੍ਹ ਦਾ, ਅਸੀਂ ਅਤਿਆਚਾਰ ਦਾ ਜਵਾਬ ਆਪਣੀ ਵੋਟ ਨਾਲ ਦਵਾਂਗੇ ਇਸ ਤਾਨਾਸ਼ਾਹੀ ਸਰਕਾਰ ਨੂੰ।
ਔਰ ਹੈਰਾਨੀ ਦੀ ਗੱਲ ਦੇਖੋ, ਜਦੋਂ ਉਹਨੇ ਬਿਆਨ ਦਿੱਤਾ ਕਿ ਮੈਂ ਕੇਜਰੀਵਾਲ ਨੂੰ ਪੈਸੇ ਦਿੱਤੇ ਜਾਂ ਨਹੀਂ ਖਾਏ, ਪਹਿਲੀ ਗੱਲ ਤਾਂ ਉਹਦੀ ਕੋਈ ਟ੍ਰੇਲ ਨਹੀਂ ਹੈਗੀ, ਕੋਈ ਉਹਦਾ ਸਬੂਤ ਨਹੀਂ ਹੈਗਾ।
ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਪੰਜਾਬ ਵਿੱਚੋਂ ਤੇਰਾਂ ਜ਼ੀਰੋ ਦੇ ਨਾਲ ਇੱਕ ਜਿੱਤ ਕੇ ਇਸ ਪੰਜਾਬ ਇੱਕ ਮਿਸਾਲ ਬਣ ਕੇ ਰਹੇਗਾ। ਪੰਜਾਬ ਹਮੇਸ਼ਾ ਇਸ ਦੇਸ਼ ਦੇ ਵਿੱਚ ਇੱਕ ਪਹਿਲ ਦੇ ਤੌਰ ਤੇ ਇੱਕ ਐਗਜ਼ਾਮਪਲ ਸੈੱਟ ਕਰਦਾ ਆਇਆ ਤੇ ਇਸ ਇਸ ਲੋਕ ਸਭਾ ਦੀ ਇਲੈਕਸ਼ਨ ਵਿੱਚ ਵੀ ਇਹ ਐਗਜ਼ਾਮਪਲ ਸੈੱਟ ਕਰੇਗਾ ਤੇ ਮੋਦੀ ਦੇ ਉਹਦੀ ਹੰਕਾਰ ਨੂੰ ਤੋੜ ਕੇ ਇੱਕ ਐਗਜ਼ਾਮਪਲ ਸੈੱਟ ਕਰੇਗਾ।
ਜੇ ਆਪਾਂ ਉਹ ਵੀ ਕਹਿ ਲਈਏ ਕਿ ਚਲੋ ਉਹਨੇ ਦਿੱਤਾ, ਤੇ ਉਸ ਤੋਂ ਬਾਅਦ ਇਲੈਕਟੋਰਲ ਬੌਂਡ ਦੇ ਵਿੱਚ ਔਰਬਿੰਦੋ ਫਾਰਮਾ ਨੇ ਪੰਜ ਕਰੋੜ ਦੇ ਇਲੈਕਟੋਰਲ ਬੌਂਡ ਬੀਜੇਪੀ ਨੂੰ ਦਿੱਤੇ, ਪੰਜ ਦਿਨਾਂ ਬਾਅਦ ਇੱਕ ਮਹੀਨੇ ਬਾਅਦ ਪੱਚੀ ਕਰੋੜ ਦੇ ਫਿਰ ਇਲੈਕਟੋਰਲ ਬੌਂਡ ਦਿੱਤੇ ਬੀਜੇਪੀ। ਲੋਕਾਂ ਨੂੰ ਜਾਗਰੂਕ ਕਰ ਸਕੀਏ, ਲੋਕਾਂ ਦੇ ਵਿੱਚ ਜਾ ਕੇ ਕਹਿ ਸਕੀਏ ਕਿ ਤੁਹਾਡੇ ਕੋਲ ਜਿਹੜਾ ਇਹ ਹਥਿਆਰ ਹੈ, ਇਹ ਜਿਹੜਾ ਵੋਟ ਦਾ ਬੰਬ ਹੈ, ਇਹ ਤੁਸੀਂ ਮੋਦੀ ਦੀ ਗੱਦੀ ਦੇ ਉੱਤੇ ਚਲਾ ਸਕਦੇ ਹੋ ਔਰ ਮੋਦੀ ਆਪਣੇ ਆਪ ਜਿਹੜਾ ਇਸ ਸੱਤਾ ਤੋਂ ਬਾਹਰ ਹੋ ਜਾਏਗਾ ਔਰ ਕਿਤੇ ਵਾਕਈ ਸਾਡੇ ਬੱਗਾ ਸਿੰਘ ਕਹਿਣ ਵਾਂਗੂ, ਬੱਗਾ ਸਿੰਘ ਜੀ ਦੇ ਕਹਿਣ ਵਾਂਗੂ ਕਿ ਵਾਕਈ ਕਿਤੇ ਆਪਣੇ ਪਾਰਟੀ ਦਾ ਦੁਬਾਰਾ ਖੋਖਾ ਖੋਖਾ ਖੋਲੂਗਾ।
ਅੱਜ ਬਾਬਾ ਸਾਹਿਬ ਅੰਬੇਦਕਰ ਦਾ ਅੱਜ ਜਯੰਤੀ ਹੈ। ਅਸੀਂ ਇੱਥੇ ਇਸ ਦਿਨ ਤੇ ਅਹਿਦ ਕਰਦੇ ਹਾਂ, ਇਸ ਦਿਨ ਤੇ ਅਹਿਦ ਕਰਦੇ ਹਾਂ ਔਰ ਸਾਨੂੰ ਇਸ ਟਾਈਮ ਸਾਡਾ ਜਿਹੜਾ ਸੰਵਿਧਾਨ ਹੈ ਉਹ ਤੇ ਖਤਰਾ ਹੈ ਔਰ ਅਸੀਂ ਇਹ ਅਹਿਦ ਕਰਦੇ ਹਾਂ ਕਿ ਇਹ ਤਾਨਾਸ਼ਾਹੀ ਨੂੰ ਹਟਾਉਣਾ ਔਰ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਅਸੀਂ ਸ਼ੁਰੂ ਤੋਂ ਸੰਘਰਸ਼ ਚੱਲਦਾ ਰਿਹਾ, ਸੰਘਰਸ਼ ਕਰਦੇ ਰਹੇ ਹਾਂ ਤੇ ਅੱਗੇ ਵੀ ਸੰਘਰਸ਼ ਕਰਦੇ ਰਹਾਂਗੇ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਹਿਬ ਸਾਹਿਬ ਇਸ਼ਾਰਾ ਕਰੀ ਜਾਂਦੇ ਆ। ਵਾਹਿਗੁਰੂ ਜੀ ਕਾ ਤੁਹਾਡਾ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਨਗੇ ਮੈਡਮ ਲਲਿਤ ਠੁਕਰਾਨੀ ਗੁਰਪਾਲ ਜੀ ਤੋਂ ਬਾਅਦ।
ਨਹੀਂ ਜੀ, ਸਾਰੇ ਹੀ ਕਰਦੇ ਆ, ਹਰ ਟਾਈਮ ਰੱਖਦੇ ਆ। ਅਸੀਂ ਉਹਨਾਂ ਦਾ ਬਹੁਤ ਧਿਆਨ ਰੱਖਦੇ ਆ। ਸਾਡੇ ਸਾਰੇ ਦਫ਼ਤਰਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਤੁਹਾਨੂੰ ਬਾਬਾ ਸਾਹਿਬ ਅੰਬੇਦਕਰ ਦੀ ਤਸਵੀਰ ਵੀ ਮਿਲੇਗੀ ਔਰ ਅਸੀਂ ਉਹਨਾਂ ਦੀ ਸੋਚ ਨੂੰ ਆਪਣੇ ਮਨਾਂ 'ਚ ਰੱਖਦੇ।
ਸਾਰੇ ਆਏ ਹੋਏ ਆਮ ਆਦਮੀ, ਵਾਹਿਗੁਰੂ ਜੀ ਕੀ ਫਤਿਹ।
ਇਹ ਜਦੋਂ ਆਏ ਸੀਗੇ, ਸਭ ਤੋਂ ਪਹਿਲਾਂ ਇਹ ਇੱਥੇ ਲੇਡੀਜ਼ ਆਈਆਂ ਸੀ ਸਾਰੀਆਂ, ਉਹੀ ਬੈਠੀਆਂ ਸੀ ਅੱਗੇ।
ਇੱਕ ਜ਼ੋਰਦਾਰ ਨਾਰਾ ਬਾਬਾ ਭੀਮ ਸਾਹਿਬ ਅੰਬੇਦਕਰ ਸਾਹਿਬ ਜੀ ਦੇ ਨਾਮ ਦੇ ਉੱਤੇ ਕਿ ਅਸੀਂ ਇੱਕ ਜ਼ੋਰਦਾਰ।
ਤਾਂ ਹੋਇਆ ਇਹ ਕਿ ਜਿੱਦਾਂ ਜਿੱਦਾਂ ਧੁੱਪ ਵੱਧਦੀ ਗਈ, ਉਹ ਪਿੱਛੇ ਪਿੱਛੇ ਨੂੰ ਹੁੰਦੇ ਗਏ।
ਭੀਮ ਰਾਓ ਵਾ- ਅ- ਅ- ਭੀਮ ਰਾਓ ਰਾਓ ਅੰਬੇਦਕਰ ਜੀ ਦੇ ਜਯੰਤੀ ਦੇ ਸਭ ਨੂੰ ਲੱਖ ਲੱਖ ਵਧਾਈ। ਤੇ ਅੱਜ ਅਸੀਂ ਇਹ ਧਰਨਾ ਜਿਹੜਾ ਲਗਾਇਆ ਆ, ਇਹ ਮੋਦੀ ਦੀਆਂ ਨੀਤੀਆਂ ਦੇ ਬਰਖ ਬਰਖਲਾਫ ਲਾਇਆ, ਜੋ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਨਜਾਇਜ਼ ਪਰਚੇ ਕਰਕੇ ਸ- ਸ- ਸਲਾਖਾਂ ਪਿੱਛੇ ਦਿੱਤਾ ਹੋਇਆ, ਉਹਦੇ ਸੰਬੰਧ ਵਿੱਚ ਇਹ ਸਾਰੇ ਧਰਨੇ ਚੱਲ ਰਹੇ ਆ। ਕਿਉਂਕਿ ਅੱਜ ਬਹੁਤ ਹੀ ਵੱਡੀ ਲੋੜ ਆ ਦੇਸ਼ ਨੂੰ ਕਿ ਇਸ ਜਿਹੜੀ ਮੋਦੀ ਸਰਕਾਰ ਦੀ ਧੱਕੇਸ਼ਾਹੀਆਂ ਕਰ ਰਹੀ ਆ, ਉਹਨਾਂ ਤੋਂ ਬਚਾਉਣ ਲਈ ਉਹ ਆਪਾਂ ਇਸ ਕ ਤਾਂ ਹੀ ਬਚਾ ਸਕਦੇ ਆ ਜੇ ਅੱਜ ਆਪਾਂ ਵੋਟ ਅਰਵਿੰਦ ਕੇਜਰੀਵਾਲ ਜੀ ਦੇ ਹੱਕ 'ਚ ਤੇ ਮੋਦੀ ਦੇ ਐਂਟੀ ਪਾਈਏ। ਵੋਟਾਂ ਦੇ ਨਾਲ ਹੀ ਉਹਨੂੰ ਜਿੱਤਿਆ ਜਾ ਸਕਦਾ, ਨਾ ਕਿ ਕਿਉਂਕਿ ਜਦੋਂ ਕਿਸੇ ਦੇ ਹੱਥ ਹੱਥ ਵਿੱਚ ਕਾਨੂੰਨ ਜਾਂ ਪਾਵਰ ਹੁੰਦੀ ਆ, ਉਹਨੂੰ ਉੱਦਾਂ ਨਹੀਂ ਜਿੱਤਿਆ ਜਾ ਸਕਦਾ। ਅੱਜ ਆਪਣੇ ਕੋਲ ਅਧਿਕਾਰ ਆ। ਮੈਂ ਸਭ ਨੂੰ ਬੇਨਤੀ ਕਰਦਾ ਕਿ ਅੱਜ ਆਪਾਂ ਵੋਟਾਂ ਮੋਦੀ ਦੇ ਐਂਟੀ ਪਾ ਕੇ ਦੂਜੀਆਂ ਪਾਰਟੀਆਂ ਅਰਵਿੰਦ ਕੇਜਰੀਵਾਲ ਜੀ ਨੂੰ ਮ- ਹੱਥ ਮਜਬੂਰ ਕਰੀਏ, ਕਿਉਂਕਿ ਇਹ ਜੇ ਅੱਜ ਜਦੋਂ ਅਸੀਂ ਇੱਥੇ ਇਕੱਠੇ ਹੁੰਨੇ ਆ, ਅਸੀਂ ਵੇਖਦੇ ਆ ਕਿ ਅਸੀਂ ਓਨੇ ਉਤਸ਼ਾਹ ਨਹੀਂ ਸਾਨੂੰ ਇਹਨਾਂ ਲੋਕਾਂ 'ਚ ਦਿਖਦਾ ਜਿੰਨਾ ਚਾਹੀਦਾ ਸੀ। ਜੋ ਅਰਵਿੰਦ ਕੇਜਰੀਵਾਲ ਜੀ ਨੇ ਜਿੰਨਾ ਕੰਮ ਕੀਤੇ, ਉਹਨਾਂ ਦਾ ਪੁਰ- ਪੂਰਾ ਪ੍ਰਭਾਵ ਜਿਹੜਾ ਇਹ ਨਹੀਂ ਪਾ ਸਕੇ ਲੋਕ ਸਾਡੇ ਲੀਡਰ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਇਕੱਠੇ ਹੋ ਕੇ ਅੱਜ ਕ- ਵੋਟ ਅਰਵਿੰਦ ਕੇਜਰੀਵਾਲ ਦੇ ਹੱਕ ਵਿੱਚ ਦੇਣੀ ਚਾਹੀਦੀ ਹੈ ਤੇ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਆ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤਾਨਾਸ਼ਾਹੀ ਹਟਾਓ, ਸੰਵਿਧਾਨ ਬਚਾਓ, ਸੰਵਿਧਾਨ ਬਚਾਓ, ਸੰਵਿਧਾਨ ਬਚਾਓ।
ਅੱਜ ਅੰਬੇਦਕਰ ਸਾਹਿਬ ਦੀ ਜਯੰਤੀ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ। ਅੰਬੇਦਕਰ ਸਾਹਿਬ ਦੀ ਜੋ ਸੋਚ ਸੀ, ਅਸੀਂ ਉਸ ਨੂੰ ਹੋਰ ਅੱਗੇ ਵਧਾਉਣਾ ਚਾਹੁੰਦੇ ਹਾਂ, ਉਹ ਜਾਣਾ ਚਾਹੁੰਦੇ ਹਾਂ ਤੇ ਤਾਨਾਸ਼ਾਹੀ ਦਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੁੰਦੇ ਹਾਂ।
ਇਸ ਗੁੰਡਾਗਰਦੀ ਦੀ ਤਾਨਾਸ਼ਾਹੀ ਜੋ ਸਰਕਾਰ ਹੈਗੀ ਆ,
ਅਸੀਂ ਕਹਿੰਦੇ ਹਾਂ ਦੇਸ਼ ਦੇ ਵਿੱਚ ਤਾਨਾਸ਼ਾਹੀ ਹਟਣੀ ਚਾਹੀਦੀ ਹੈ ਤੇ ਲੋਕਾਂ ਨੂੰ ਆਪਣੇ ਹੱਕ ਨਾਲ ਬੋਲਣ ਦੀ, ਆਪਣੀ ਆਵਾਜ਼ ਬੁਲੰਦ ਕਰਨ ਦਾ ਇਹ ਮੌਕਾ ਮਿਲਣਾ ਚਾਹੀਦਾ, ਕਿਉਂਕਿ ਅੰਬੇਦਕਰ ਸਾਹਿਬ ਦੀ ਜੋ ਸੋਚ ਸੀ, ਜੋ ਉਹਨਾਂ ਨੇ ਸੰਵਿਧਾਨ ਲਾਗੂ ਕੀਤਾ, ਉਹਦੇ ਕਰਕੇ ਹੀ ਅੱਜ ਅਸੀਂ ਖੁੱਲ੍ਹਾ ਸਾਹ ਲੈ ਰਹੇ ਹਾਂ, ਨਹੀਂ ਤੇ ਸ਼ਾਇਦ ਜੇ ਮੋਦੀ ਵਰਗੇ ਵੀ ਹੁੰਦੇ ਤਾਂ ਅੱਜ ਅਸੀਂ ਜੀਣ ਦੇ ਕਾਬਿਲ ਵੀ ਨਾ ਹੁੰਦੇ।
ਕੇਂਦਰ ਸਰਕਾਰ ਦੇ ਵਿੱਚ ਜਿੰਨੇ ਆਪਣੇ ਗੁੰਡਾ ਰਾਜ ਪੂਰੇ ਭਾਰਤ ਦੇਸ਼ ਦੇ ਵਿੱਚ ਬਣਾ ਕੇ ਰੱਖਿਆ ਹੋਇਆ, ਇੰਨੀ ਗੁੰਡਾਗਰਦੀ ਜਦੋਂ ਦਾ ਦੇਸ਼ ਆਜ਼ਾਦ ਹੋਇਆ ਇੰਨੀ ਕਦੀ ਵੀ ਗੁੰਡਾਗਰਦੀ ਸਾਡੇ ਦੇਸ਼ ਦੇ ਵਿੱਚ ਨਹੀਂ ਹੋਈ।
ਸੋ ਇੰਨਾ ਹੀ ਕਹਿੰਦੀ ਹੋਈ ਮੈਂ ਸਭ ਨੂੰ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਪਹੁੰਚੇ ਨੇ ਆਪਣਾ ਕੀਮਤੀ ਟਾਈਮ ਕੱਢ ਕੇ, ਤੇ ਅੰਬੇਦਕਰ ਸਾਹਿਬ ਦੀ ਸੋਚ ਨੂੰ ਹਮੇਸ਼ਾ ਹੀ ਸਲਾਮ ਕਰਦੇ ਰਹਾਂਗੇ।
ਕਦੀ ਤੁਸੀਂ ਦੇਖਿਆ ਸੀਗਾ ਕਿ ਕਿਤੇ ਸਟੇਟ ਦਾ ਮੁੱਖ ਮੰਤਰੀ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਹੋਵੇ?
ਆਪਣੇ ਲੇਡੀਜ਼ ਹੋਣ ਕਰਕੇ ਜ਼ਿਲ੍ਹੇ ਦੇ ਵਿੱਚ ਔਰਤਾਂ ਨੂੰ ਜਾਗਰੂਕ ਕਰੋਗੇ?
ਕਦੀ ਤੁਸੀਂ ਦੇਖਿਆ ਸੀਗਾ ਕਿ ਕਿਸੇ ਦੇਸ਼ ਦਾ ਉਪ ਮੁੱਖ ਮੰਤਰੀ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਹੋਵੇ?
ਔਰਤਾਂ ਨੂੰ ਜਾਗਰੂਕ, ਦੇਖੋ, ਔਰਤਾਂ ਦੀ ਸੋਚ ਹੁਣ ਅੱਗੇ ਨਾਲੋਂ ਕਾਫੀ ਜ਼ਿਆਦਾ ਬਦਲ ਚੁੱਕੀ ਹੈ, ਪਹਿਲਾਂ ਵਾਲੀ ਗੱਲ ਨਹੀਂ ਰਹੀ।
ਕਦੀ ਨਹੀਂ ਦੇਖਿਆ।
ਫਿਰ ਵੀ ਮੈਂ ਔਰਤਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਘਰਾਂ ਦੇ ਵਿੱਚੋਂ ਨਿਕਲ ਕੇ ਆਪਾਂ ਨੂੰ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕਰਨ ਲਈ ਅੱਗੇ ਆਉਣਾ ਚਾਹੀਦਾ, ਕਿਉਂਕਿ ਇੱਕ ਨਾ ਇੱਕ ਦਿਨ ਕਿਸੇ ਨਾ ਕਿਸੇ ਨੂੰ ਇਹ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਉਠਾਣੀ ਵੀ ਚਾਹੀਦੀ ਹੈ।
ਉਹ ਕਦੀ ਤੁਸੀਂ ਇਹ ਵੀ ਨਹੀਂ ਦੇਖਿਆ ਕਿ ਪੂਰੀ ਦੀ ਪੂਰੀ ਕੈਬਨਿਟ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤੀ ਜਾਵੇ। ਇੰਨੀ ਗੁੰਡਾਗਰਦੀ, ਇੰਨੀ ਬਦਮਾਸ਼ੀ, ਆਪ ਖੁਦ ਇਹ ਅੰਬਾਨੀਆਂ ਅਡਾਨੀਆਂ ਦੇ ਸਿਰ ਦੇ ਉੱਤੇ
ਆਪਣੇ ਹੱਕਾਂ ਸੱਚਾਂ ਲਈ ਹਮੇਸ਼ਾ ਬੁਲੰਦ ਹੌਸਲੇ ਕਰਕੇ ਅੱਗੇ ਵਧਣਾ ਚਾਹੀਦਾ ਹੈ ਤੇ ਕੋਈ ਵੀ ਐਸਾ ਕੰਮ ਨਹੀਂ ਹੈਗਾ ਜਿਹੜਾ ਔਰਤਾਂ ਨਹੀਂ ਕਰ ਸਕਦੀਆਂ।
ਜਿਹੜਾ ਆਪਣਾ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਬਿਜ਼ਨਸ ਦਿੰਦੇ ਨੇ।
ਸੋ ਇੰਨਾ ਹੀ ਕਹਿੰਦੇ ਮੈਂ ਕਹਿੰਦੀ ਹਾਂ ਕਿ ਹਰ ਔਰਤ ਨੂੰ ਵੱਧ ਚੜ੍ਹ ਕੇ ਹਰ ਸੰਘਰਸ਼ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
ਸਾਡੇ ਪੰਜਾਬ ਦੀ ਪਵਿੱਤਰ ਧਰਤੀ ਜਿਹੜੀ ਕਿ ਇੱਕ ਸੋਨਾ ਉਗਲਦੀ ਹੈ।